ਚਾਹੇ ਇਹ ਲਾਗ, ਸੱਟ, ਬਿਮਾਰੀ ਜਾਂ ਅੱਖਾਂ ਦੀ ਖੁਸ਼ਕੀ ਦੇ ਕਾਰਨ ਹੋਵੇ, ਜਿਸ ਵਿਅਕਤੀ ਦੀ ਤੁਸੀਂ ਦੇਖਭਾਲ ਕਰ ਰਹੇ ਹੋ ਉਸ ਨੂੰ ਅੱਖਾਂ ਦੇ ਤੁਪਕੇ ਜਾਂ ਦਵਾਈ ਦੀ ਸਹਾਇਤਾ ਦੀ ਜ਼ਰੂਰਤ ਹੋ ਸਕਦੀ ਹੈ। ਜੇ ਤੁਸੀਂ ਕਦੇ ਅੱਖਾਂ 'ਚ ਦਵਾਈ ਨਹੀਂ ਪਾਈ ਤਾਂ ਥੋੜਾ ਡਰ ਲੱਗ ਸਕਦਾ ਹੈ। ਇਸ ਵੀਡੀਓ ਵਿੱਚ ਅਸੀਂ ਨਜ਼ਰ ਮਾਰਾਂਗੇ ਕਿ ਅੱਖਾਂ 'ਚ ਦਵਾਈ ਕਿਵੇਂ ਪਾਈ ਜਾਵੇ ਤਾਂ ਜੋ ਤੁਸੀਂ ਮਦਦ ਕਰਨ ਵਿੱਚ ਵਧੇਰੇ ਵਿਸ਼ਵਾਸ ਮਹਿਸੂਸ ਕਰ ਸਕੋ। ਸ਼ੁਰੂਆਤ ਕਰਨ ਲਈ ਤੁਹਾਨੂੰ ਅੱਖਾਂ ਦੇ ਤੁਪਕੇ ਜਾਂ ਦਵਾਈ ਦੀ ਜ਼ਰੂਰਤ ਪਵੇਗੀ ਜਿਸ ਦੀ ਆਗਿਆ ਸਿਹਤ ਸੰਭਾਲ ਪੇਸ਼ੇਵਰ ਦੁਆਰਾ ਉਸ ਵਿਅਕਤੀ ਲਈ ਦਿੱਤੀ ਗਈ ਹੈ। ਅੱਖਾਂ ਦੇ ਤੁਪਕੇ ਇੱਕ ਪਤਲੀ ਤਰਲ ਦਵਾਈ ਹੁੰਦੀ ਹੈ ਅਤੇ ਅੱਖਾਂ ਦੀ ਦਵਾਈ ਗਾੜ੍ਹੀ ਅਤੇ ਤੇਲ ਵਾਲੀ ਹੁੰਦੀ ਹੈ। ਤੁਹਾਨੂੰ ਇੱਕ ਸਾਫ਼, ਗਰਮ, ਗਿੱਲੇ ਕੱਪੜੇ, ਕੁਝ ਚਿਹਰੇ ਦੇ ਟਿਸ਼ੂ ਅਤੇ ਡਿਸਪੋਜ਼ੇਬਲ ਦਸਤਾਨੇ ਦੀ ਵੀ ਜ਼ਰੂਰਤ ਹੋਏਗੀ। ਹਮੇਸ਼ਾ ਵਾਂਗ ਆਪਣੇ ਹੱਥ ਧੋਣ ਨਾਲ ਸ਼ੁਰੂ ਕਰੋ ਅਤੇ ਜਿਸ ਵਿਅਕਤੀ ਦੀ ਤੁਸੀਂ ਦੇਖਭਾਲ ਕਰ ਰਹੇ ਹੋ ਉਸ ਦੇ ਹੱਥ ਧੋਣ ਲਈ ਸਹਾਇਤਾ ਕਰੋ। ਆਪਣੇ ਦਸਤਾਨੇ ਪਹਿਨਣਾ ਚੰਗਾ ਵਿਚਾਰ ਹੈ ਜੇ ਤੁਸੀਂ ਖੂਨ ਜਾਂ ਸਰੀਰ ਦੇ ਤਰਲਾਂ ਵਰਗੇ ਅੱਖਾਂ ਦੇ ਨਿਕਾਸ ਦੇ ਸੰਪਰਕ ਵਿੱਚ ਆ ਰਹੇ ਹੋ। ਗਰਮ ਗਿੱਲੇ ਕੱਪੜੇ ਦੀ ਵਰਤੋਂ ਕਰਦਿਆਂ ਉਹਨਾਂ ਦੇ ਅੱਖ ਦੇ ਖੇਤਰ ਨੂੰ ਅੰਦਰੂਨੀ ਕੋਨੇ ਤੋਂ ਉਹਨਾਂ ਦੀ ਅੱਖ ਦੇ ਬਾਹਰੀ ਕੋਨੇ ਤੱਕ ਸਾਫ਼ ਕਰੋ। ਜੇ ਤੁਸੀਂ ਦੋਵੇਂ ਅੱਖਾਂ ਸਾਫ਼ ਕਰ ਰਹੇ ਹੋ ਤਾਂ ਅੱਖਾਂ ਵਿੱਚ ਕਿਸੇ ਲਾਗ ਜਾਂ ਜੀਵਾਣੂ ਨੂੰ ਇੱਕ ਅੱਖ ਤੋਂ ਦੂਜੀ ਅੱਖ ਤੱਕ ਫੈਲਣ ਤੋਂ ਰੋਕਣ ਲਈ ਹਰੇਕ ਅੱਖ ਲਈ ਸਾਫ਼ ਕੱਪੜਾ ਵਰਤੋ। ਘੋਲ ਨੂੰ ਮਿਲਾਉਣ ਲਈ ਆਈ ਡ੍ਰੌਪ ਬੋਤਲ ਨੂੰ ਆਪਣੇ ਹੱਥਾਂ ਵਿੱਚ ਰੋਲ ਕਰੋ ਤਾਂ ਜੋ ਬੁਲਬੁਲਿਆਂ ਤੋਂ ਬਚ ਸਕੋ ਜਦੋਂ ਤੁਸੀਂ ਬੋਤਲ ਨੂੰ ਹਿਲਾਉਂਦੇ ਹੋ। ਜੇ ਤੁਸੀਂ ਜਿਸ ਵਿਅਕਤੀ ਦੀ ਦੇਖਭਾਲ ਕਰ ਰਹੇ ਹੋ ਉਹ ਸੌ ਰਿਹਾ ਹੈ ਤਾਂ ਆਈ ਡ੍ਰੌਪ ਪਾਉਣਾ ਸਭ ਤੋਂ ਆਸਾਨ ਹੈ। ਇਸ ਲਈ ਉਸ ਨੂੰ ਬਿਸਤਰੇ ਜਾਂ ਸੋਫੇ ਤੇ ਲਿਟਾਓ। ਡ੍ਰੌਪਰ ਬੋਤਲ ਨੂੰ ਉਸ ਹੱਥ ਨਾਲ ਫੜੋ ਜਿਸ ਨਾਲ ਤੁਸੀਂ ਲਿਖਦੇ ਹੋ ਅਤੇ ਆਪਣੇ ਦੂਜੇ ਹੱਥ ਨਾਲ ਉਹਨਾਂ ਦੇ ਹੇਠਲੇ ਪਲਕ ਤੇ ਹੌਲੀ-ਹੌਲੀ ਹੇਠਾਂ ਖਿੱਚੋ ਜਾਂ ਇਸ ਨੂੰ ਫੜੋ। ਇਹ ਉਹਨਾਂ ਦੀ ਅੱਖ ਅਤੇ ਉਹਨਾਂ ਦੇ ਹੇਠਲੇ ਪਲਕ ਦੇ ਵਿਚਕਾਰ ਇੱਕ ਛੋਟੀ ਜੇਬ ਬਣਾਏਗਾ। ਜੇਬ ਵਿੱਚ ਦੱਸੇ ਗਏ ਬੂੰਦਾਂ ਦੀ ਨਿਰਧਾਰਤ ਗਿਣਤੀ ਨੂੰ ਜਾਰੀ ਕਰਨ ਲਈ ਬੋਤਲ ਨੂੰ ਨਰਮੀ ਨਾਲ ਨਿਚੋੜੋ, ਪੰਜ ਤੱਕ ਗਿਣੋ ਅਤੇ ਫਿਰ ਉਹਨਾਂ ਦੇ ਹੇਠਲੇ ਪਲਕ ਤੇ ਜਾਣ ਦਿਓ। ਕੁਝ ਵਾਰ ਝਪਕਣ ਤੋਂ ਬਾਅਦ ਤੁਸੀਂ ਚਿਹਰੇ ਤੋਂ ਕਿਸੇ ਵੀ ਵਾਧੂ ਤੁਪਕੇ ਜਾਂ ਹੰਝੂ ਪੂੰਝਣ ਲਈ ਟਿਸ਼ੂਆਂ ਦੀ ਵਰਤੋਂ ਕਰ ਸਕਦੇ ਹੋ। ਜੇ ਉਹ ਕਈ ਅੱਖਾਂ ਦੀ ਦਵਾਈ ਯਾਨੀ ਕਿ ਆਈ ਡ੍ਰੌਪਸ ਦੀ ਵਰਤੋਂ ਕਰਦੇ ਹਨ ਤਾਂ ਦਵਾਈਆਂ ਦੇ ਵਿਚਕਾਰ ਘੱਟੋ-ਘੱਟ ਪੰਜ ਮਿੰਟ ਦਾ ਫਰਕ ਰੱਖੋ ਜਾਂ ਫਾਰਮਾਸਿਸਟ ਜਾਂ ਨਿਰਮਾਤਾ ਦੇ ਨਿਰਦੇਸ਼ਾਂ ਦੀ ਪਾਲਣਾ ਕਰੋ। ਉਹਨਾਂ ਦੀ ਅੱਖ ਦੇ ਅੰਦਰੂਨੀ ਕੋਨੇ ਤੋਂ ਉਹਨਾਂ ਦੀ ਅੱਖ ਦੇ ਬਾਹਰੀ ਕੋਨੇ ਤੱਕ ਉਹਨਾਂ ਦੇ ਹੇਠਲੇ ਪਲਕ ਦੇ ਨਾਲ ਮਲਮ ਦੀ ਇੱਕ ਛੋਟੀ ਜਿਹੀ ਰਿਬਨ ਲਗਾਓ। ਜਿਸ ਵਿਅਕਤੀ ਦੀ ਤੁਸੀਂ ਦੇਖਭਾਲ ਕਰ ਰਹੇ ਹੋ ਉਸ ਨੂੰ ਤਕਰੀਬਨ ਤੀਹ ਸਕਿੰਟਾਂ ਲਈ ਆਪਣੀਆਂ ਅੱਖਾਂ ਬੰਦ ਕਰਕੇ ਦਵਾਈ ਨੂੰ ਘੁਲਣ ਲਈ ਸਮਾਂ ਦਿਓ। ਉਹਨਾਂ ਲਈ ਥੋੜ੍ਹੀ ਦੇਰ ਲਈ ਧੁੰਦਲੀ ਨਜ਼ਰ ਦਾ ਹੋਣਾ ਆਮ ਗੱਲ ਹੈ ਜਦ ਤੱਕ ਕਿ ਮੱਲਮ ਪੂਰੀ ਤਰ੍ਹਾਂ ਲੱਗ ਨਹੀਂ ਜਾਂਦੀ। ਕਿਸੇ ਹੰਝੂ ਜਾਂ ਵਧੇਰੇ ਅਤਰ ਨੂੰ ਪੂੰਝਣ ਲਈ ਟਿਸ਼ੂ ਦੀ ਵਰਤੋਂ ਕਰੋ। ਦਵਾਈ ਦੀ ਪੜਤਾਲ ਕਰੋ ਅਤੇ ਆਪਣੇ ਦਸਤਾਨੇ ਹਟਾਓ। ਤੁਸੀਂ ਦੋਵੇਂ ਹੱਥ ਧੋ ਸਕਦੇ ਹੋ। ਅੱਖਾਂ ਦੀ ਦਵਾਈ ਨਾਲ ਕਿਸੇ ਦੀ ਮਦਦ ਕਰਨਾ ਪਹਿਲਾਂ ਤੇ ਬਹੁਤ ਜ਼ਿਆਦਾ ਭਾਰੀ ਹੋ ਸਕਦਾ ਹੈ, ਪਰ ਇਹਨਾਂ ਕਦਮਾਂ ਦਾ ਪਾਲਣ ਕਰਦਿਆਂ ਕੁਝ ਅਭਿਆਸ ਨਾਲ ਤੁਸੀਂ ਵਧੇਰੇ ਮਹਿਸੂਸ ਕਰੋਗੇ। ਵਧੇਰੇ ਦੇਖਭਾਲ ਕਰਨ ਵਾਲੇ ਸਹਾਇਤਾ ਅਤੇ ਸਰੋਤਾਂ ਲਈ ਸਾਡੀ CareChannel ਨੂੰ ਦੇਖਣਾ ਨਿਸ਼ਚਿਤ ਕਰੋ।